ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ। ਬਾਣੀ ਗੁਰੂ, ਬਾਣੀ ਗੁਰੂ ਹੈ ਤੇ ਗੁਰੂ ਗੁਰਬਾਣੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਿੰਘੋ, ਇਹ ਜਿਹੜੇ ਖੰਭ ਸੀ ਅਨਲ ਪੰਛੀ ਦੇ ਖੰਭ, ਜਿਹੜੇ ਦੇਸ਼ ਵਿੱਚੋਂ ਖੰਭ ਆਏ, ਇਹ ਤੀਰਾਂ ਨੂੰ ਆਪਣੇ ਦੇਸ਼ ਵਿੱਚ ਲੈ ਗਏ। ਇਸ ਕਰਕੇ ਬਾਣੀ ਆਈ ਹੈ ਸੱਚਖੰਡ ਤੋਂ। ਜਿਹੜੇ ਗੁਰਬਾਣੀ ਨੂੰ ਗੁਰੂ ਸਮਝਣਗੇ ਤੇ ਗੁਰੂ ਨਾਲ ਜੁੜਨਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੇ ਰਹਿਣਗੇ, ਉਹਨਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ। ਗੁਰਬਾਣੀ ਪੜ੍ਹਨ ਵਾਲੇ ਨੂੰ ਗੁਰਬਾਣੀ ਨੇ ਸੱਚਖੰਡ ਨੂੰ ਲੈ ਜਾਣਾ ਗਾ ਜੀ।
ਬੋਲੇ ਸੋ ਨਿਹਾਲ।
ਸੋ ਇਸ ਕਰਕੇ ਭਾਈ ਗੁਰਬਾਣੀ ਨਾਲ ਜੁੜਨਾ, ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ, ਜਿੰਨਾ ਸਮਾਂ ਸਮੇਂ ਨੂੰ ਖਰਾਬ ਨਹੀਂ ਕਰਨਾ। ਜਪਜੀ ਸਾਹਿਬ ਪੜ੍ਹਿਆ ਕਰੋ, ਸੁਖਮਨੀ ਸਾਹਿਬ ਪੜ੍ਹਿਆ ਕਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਇਹਦੇ ਵਿੱਚ ਮਹਾਰਾਜ ਕਹਿੰਦੇ, ਖੇਮ ਸ਼ਾਂਤ ਰਿੱਧ ਨਵ ਨਿੱਧ, ਬੁੱਧ ਗਿਆਨ ਸਰਬ ਤੈ ਸਿੱਧ। ਜਿਹਦੇ ਅਰਥ ਕਰਨ ਲੱਗ ਜਾਈਏ ਨਾ, ਖੇਮ ਕਹਿੰਦੇ ਖੁਸ਼ੀ, ਖੇਮ ਖੁਸ਼ੀ ਮਿਲਦੀ ਹੈ ਸੁਖਮਨੀ ਸਾਹਿਬ ਦਾ ਜਾਪ ਕਰਕੇ, ਸ਼ਾਂਤ ਸ਼ਾਂਤੀ ਮਿਲਦੀ ਹੈ, ਖੇਮ ਸ਼ਾਂਤ, ਜਿਹਨੂੰ ਸ਼ਾਂਤੀ ਮਿਲ ਗਈ ਉਹਨੂੰ ਹੋਰ ਕੀ ਚਾਹੀਦਾ। ਦੁਨੀਆ ਸ਼ਾਂਤੀ ਲੱਭਦੀ ਫਿਰਦੀ ਹੈ ਮਹਾਰਾਜ, ਬੜਾ ਪੈਸਾ, ਬੜੀਆਂ ਗੱਡੀਆਂ, ਕੋਈ ਕਿਸੇ ਤਰ੍ਹਾਂ ਦੀ ਕਮੀ ਕੋਈ ਨਹੀਂ, ਜੇਬਾਂ ਭਰੀਆਂ ਪਈਆਂ ਪੈਸਿਆਂ ਨਾਲ, ਮਹਾਰਾਜ ਸ਼ਾਂਤੀ ਨਹੀਂ ਹੈ, ਮੇਰਾ ਮਨ ਉਦਾਸ ਕਿਉਂ ਆ, ਮਨ ਨੂੰ ਖੇੜਾ ਨਹੀਂ ਹੈ। ਮਹਾਰਾਜ ਕਹਿੰਦੇ ਜੇ ਸੁਖਮਨੀ ਸਾਹਿਬ ਦਾ ਤੂੰ ਪਾਠ ਕਰੇਗਾ, ਤੇਰਾ ਮਨ ਖੇੜੇ 'ਚ ਆ ਜਾਣਾ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਖੇਮ ਸ਼ਾਂਤ, ਸ਼ਾਂਤੀ ਮਿਲ ਜਾਂਦੀ ਹੈ। ਰਿੱਧ ਰਿੱਧੀਆਂ ਸਿੱਧੀਆਂ, ਨੌ ਨਿੱਧੀਆਂ ਨਵ ਨਿੱਧ। ਬੁੱਧ ਚੰਗੀ ਬੁੱਧੀ ਮਿਲਦੀ ਹੈ, ਗਿਆਨ ਮਿਲਦਾ, ਬੁੱਧ ਗਿਆਨ ਸਰਬ ਤੈ ਸਿੱਧ। ਜਿਹਨੂੰ ਜੋਗੀ ਲੋਕ ਬੜਾ ਬੜਾ ਤਪ ਕਰਕੇ ਰਿੱਧੀਆਂ ਸਿੱਧੀਆਂ ਦੇ ਪਿੱਛੇ ਵੀ ਸਾਨੂੰ ਰਿੱਧੀ ਸਿੱਧੀ ਮਿਲ ਜੇ, ਜੇ ਇੱਕ ਸੁਖਮਨੀ ਸਾਹਿਬ ਦਾ ਪਾਠ ਵੀ ਕੋਈ ਇਨਸਾਨ ਕਰਦਾ ਨਾ, ਦਿਨ ਦੇ ਵਿੱਚ ਇੱਕ ਬਚਨ ਵੀ ਉਹਨੇ ਕਰਤਾ, ਉਹ ਪੂਰਾ ਹੋ ਜਾਂਦਾ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਉੱਤਮ ਇਸਨਾਨ, ਚਾਰ ਪਦਾਰਥ ਕਮਲ ਪ੍ਰਗਾਸ। ਇਹਦੇ ਕਿਤੇ ਅਰਥ ਕਰਨ ਲੱਗ ਜੇ ਇੱਕ ਘੰਟਾ ਲੰਘ ਜਾਣਾ, ਦੋ ਘੜੀਆਂ। ਮਹਾਰਾਜ ਕਹਿੰਦੇ ਚਾਰੇ ਪਦਾਰਥ ਮਿਲਣਗੇ। ਕਮਲ ਪ੍ਰਗਾਸ, ਜਿਹੜਾ ਅੰਦਰ ਕਮਲ ਪੁੱਠਾ ਨਾ ਉਹ ਸਿੱਧਾ ਹੋ ਜਾਂਦਾ, ਉਹਦੇ ਵਿੱਚ ਅੰਮ੍ਰਿਤ ਗਿਰਨ ਲੱਗ ਜਾਣਾ ਸੁਖਮਨੀ ਸਾਹਿਬ ਦਾ ਪਾਠ ਕਰਨ ਦੇ ਨਾਲ। ਦੇਖੋ ਮਹਾਰਾਜ ਨੇ 24 ਘੰਟੇ ਜੋਗੀ ਜਨ ਨਾਮ ਜਪਣ। ਤੇ ਜੇ ਇੱਧਰ ਆਪਾਂ ਗ੍ਰਸਤੀਆਂ ਨੂੰ ਮਹਾਰਾਜ ਨੇ ਕਿਹਾ, ਜੇ ਤੂੰ ਇੱਕ ਸੁਖਮਨੀ ਸਾਹਿਬ ਕਰ ਲਿਆ ਤਾਂ ਤੇਰੇ 24,000 ਸਵਾਸ ਸਫਲ ਹੋ ਜਾਣੇ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਚਾਰ ਪਦਾਰਥ ਕਮਲ ਪ੍ਰਕਾਸ਼, ਸਗਲ ਤੇ ਮਧ ਸਗਲ ਤੇ ਉਦਾਸ। ਸਾਧ ਸੰਗਤ, ਅਰਥ ਬੜੇ ਡੂੰਘੇ ਨੇ। ਸ਼ੁਰੂ ਵਿੱਚ ਹੀ ਮਹਾਰਾਜ ਨੇ ਕਹਿਤਾ, ਸੁਖਮਨੀ ਸੁਖ ਅੰਮ੍ਰਿਤ ਪਰਮ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਸੁੱਖਾਂ ਦੀ ਮਣੀ ਹੈ ਇਹ। ਚਲੋ ਜੇ ਕੋਈ ਅਨਪੜ੍ਹ ਬੰਦਾ, ਮੈਂ ਕਹਿੰਦਾ ਮੂਲ ਮੰਤਰ ਹੀ ਕਰੀ ਜਾਓ। ਜਿਹੜਾ ਬੰਦਾ ਮੂਲ ਮੰਤਰ ਵੀ ਕਰਨ ਲੱਗ ਪਿਆ ਨਾ, ਤਾਂ ਸਮਝ ਲਓ ਗੁਰੂ ਨਾਨਕ ਦੀ ਉਹਨੂੰ ਖੁਸ਼ੀ ਮਿਲ ਜਾਣੀ ਹੈ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।